ਲੱਖੀ ਜੀ, ਤਿੰਨ ਚੀਜ਼ਾਂ ਹੈਗੀਆਂ, ਇੱਕ NSA 'ਚ ਵਾਧਾ, ਦੂਸਰੇ ਪਾਸੇ ਇੱਕ ਗਰੁੱਪ ਦੀ ਚੈਟ, ਤੀਸਰੇ ਪਾਸੇ ਬਿਕਰਮ ਮਜੀਠੀਆ ਵੱਲੋਂ ਆਡੀਓ ਜਾਰੀ ਕਰਨਾ। ਤਿੰਨਾਂ ਚੀਜ਼ਾਂ ਨੂੰ ਇੰਟਰਕਨੈਕਟ ਆਪਾਂ ਕਿਵੇਂ ਕਰੀਏ?
ਇੱਥੋਂ ਦੀ ਸਥਾਨਕ ਪਾਰਟੀਆਂ ਲਈ ਇੱਕ ਚੁਣੌਤੀ, ਇੱਕ ਚੈਲੰਜ ਉਹ ਬਣਦੇ ਜਾ ਰਹੇ ਸਨ। ਉਹਨਾਂ ਦੇ NSA term ਨੂੰ ਵਧਾਏ ਜਾਣ ਦੇ ਪਿੱਛੇ ਕੀ ਉਹ ਸਿਆਸੀ ਮਫਾਦ ਨੇ? ਅੰਮ੍ਰਿਤਪਾਲ ਸਿੰਘ ਇੱਕ ਵਿਅਕਤੀ ਦੇ ਨਾਲ ਗੱਲ ਕਰ ਰਹੇ ਨੇ ਜਿਸ ਨੂੰ ਪੋਸੀਬਲੀ ਸੁਖਪ੍ਰੀਤ ਹਰੀਨੌ ਜਾਂ ਗੁਰਪ੍ਰੀਤ ਹਰੀਨੌ ਦੇ ਰੂਪ ਵਿੱਚ ਆਇਡੈਂਟੀਫਾਈ ਕੀਤਾ ਗਿਆ। ਜ਼ਿਆਦਾ ਚਾਂਸਸ ਨੇ ਕਿ ਸੁਖਪ੍ਰੀਤ ਹਰੀਨੌ ਦੇ ਨਾਲ ਇਹ ਗੱਲ ਹੋ ਰਹੀ ਹੈ ਤੇ ਉਸ ਗੱਲ ਨੂੰ ਰਿਕਾਰਡ ਕੀਤਾ ਗਿਆ। ਇਹ ਰਿਕਾਰਡਿੰਗਾਂ ਕਈ ਸਾਲਾਂ ਤੋਂ ਜਾਂ ਕਈ ਮਹੀਨਿਆਂ ਤੋਂ ਚਰਚਾਵਾਂ ਵਿੱਚ ਰਹੀਆਂ ਨੇ। ਜ਼ਿਆਦਾਤਰ ਜਿਹੜਾ ਸੋਨਾ ਲੁੱਟਿਆ ਗਿਆ ਸੀ, ਅੱਜ ਤੱਕ ਰਿਕਵਰ ਨਹੀਂ ਹੋ ਪਾਇਆ। ਸੋ ਉਸੇ ਸੋਨੇ ਦੀ ਕਥਿਤ ਤੇ ਗੱਲਬਾਤ ਕਹੀ ਜਾ ਰਹੀ ਹੈ, 22 ਕਰੋੜ ਦਾ ਸੋਨਾ, ਕਿੰਨੇ ਕਰੋੜ ਦਾ ਸੋਨਾ।
ਇਹ ਸਾਰੀਆਂ ਚੀਜ਼ਾਂ ਤੇ ਜੈਪਾਲ ਭੁੱਲਰ ਜਾਂ ਜੰਟਾ ਖਰੜ ਆਪਸ 'ਚ, ਅਰਸ਼ ਡੱਲਾ, ਇੱਕ ਸਾਰੀ ਚੀਜ਼ਾਂ ਕਨੈਕਟਡ ਕਿਵੇਂ ਹੁੰਦੀਆਂ, ਤਾਰਾਂ ਕਿਵੇਂ ਆਪਸ 'ਚ ਜੁੜਦੀਆਂ ਹੈਗੀਆਂ?
ਸੋ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਨੂੰ ਜੇਲ੍ਹ ਵਿੱਚ ਬੈਠਿਆਂ ਹੋਇਆਂ ਬਾਹਰ ਹੋ ਰਹੀਆਂ ਅਪਰਾਧਿਕ ਵਾਰਦਾਤਾਂ ਜਾਂ ਘੜੀਆਂ ਜਾ ਰਹੀਆਂ, ਰਚੀਆਂ ਜਾ ਰਹੀਆਂ ਸਾਜ਼ਿਸ਼ਾਂ ਦੇ ਨਾਲ ਕਿਵੇਂ ਜਾਂਚ ਏਜੰਸੀਆਂ ਕਨੈਕਟ ਕਰਨਗੀਆਂ, ਇਹ ਬਹੁਤ ਵੱਡਾ ਕੁਐਸਚਨ ਹੈ। ਸੋ ਨਸ਼ੇੜੀਆਂ ਦੇ ਨਾਲ ਜਿਹੜੇ ਕਤਲ ਕਰਵਾਉਣਾ ਕਿਸੇ ਅਜਿਹੇ ਵਿਅਕਤੀ ਦੇ ਜਿਹੜਾ ਕਿ ਅਚਨਚੇਤ ਅਵੇਸਲਾ ਘੁੰਮਦਾ ਪਿਆ ਆਪਣੇ ਪਿੰਡ ਦੇ ਵਿੱਚੋਂ, ਇੱਕ ਵੱਖਰੀ ਗੱਲ ਹੈ, ਲੇਕਿਨ ਇਸ ਲੈਵਲ ਦੇ ਲੀਡਰਾਂ ਨੂੰ ਸੋਚਣਾ ਵੀ ਇਹਨਾਂ ਦੇ ਬਾਰੇ ਇੱਕ ਬਹੁਤ ਵੱਡੀ ਜ਼ਰੂਰਤ ਹੈ। ਠੀਕ ਹੈ, ਲੋਕਾਂ ਦਾ ਰੋਸਾ NSA ਵਧਾਉਣ ਨੂੰ ਲੈ ਕੇ ਸੀ ਜਾਂ ਲੋਕਾਂ ਨੇ ਕੁਝ ਹਮਾਇਤੀਆਂ ਨੇ ਗੱਲ ਕਰਤੀ ਚੁੱਕਵੀਂ ਜੀ। ਹੁਣ ਗੁਰਪ੍ਰੀਤ ਹਰੀਨੌ ਨੂੰ ਮਾਰਨ ਦੀ ਵਜ੍ਹਾ ਕਿਸ ਕੋਲ ਸੀ ਤੇ ਕਿਉਂ ਸੀ, ਇਹ ਸਮਝਣ ਵਾਲੀ ਗੱਲ ਹੈ। ਗੁਰਪ੍ਰੀਤ ਹਰੀਨੌ ਅਜਿਹਾ ਕੀ ਕਰਦਾ ਪਿਆ ਸੀ ਜਿਸ ਦੇ ਨਾਲ ਦੁਨੀਆ 'ਚ ਕਿਸੇ ਵੀ ਵਿਅਕਤੀ ਨੂੰ ਉਸ ਤੋਂ ਸਮੱਸਿਆ ਹੁੰਦੀ? ਉਹ ਡਾਇਰੈਕਟਲੀ ਅੰਮ੍ਰਿਤਪਾਲ ਸਿੰਘ ਜਾਂ ਉਸ ਦੇ ਫਲਸਫੇ ਨੂੰ ਜਾਂ ਜੋ ਵਤੀਰਾ ਰਿਹਾ ਅੰਮ੍ਰਿਤਪਾਲ ਸਿੰਘ ਦਾ ਆਪਣੇ ਜਿਹੜੀ ਪਬਲਿਕ ਲਾਈਫ ਹੈ, ਜਿਵੇਂ ਉਹਨਾਂ ਨੇ ਇੱਕ ਸਿਆਸੀ ਚੜ੍ਹਤ ਹਾਸਲ ਕੀਤੀ, ਉਸ ਨੂੰ ਲੈ ਕੇ ਕੁਐਸਚਨ ਖੜੇ ਕਰ ਰਿਹਾ ਸੀ।
ਨਿਊਜ਼ ਡੇਟਲਾਈਨ ਪੰਜਾਬ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਇੱਕ ਪਾਸੇ ਸੰਸਦ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਬਣਾਉਣ ਦੀ ਚਰਚਾ ਹੋ ਰਹੀ ਸੀ, ਦੂਸਰੇ ਪਾਸੇ ਅੰਮ੍ਰਿਤਪਾਲ ਸਿੰਘ ਤੇ NSA 'ਚ 1 ਸਾਲ ਦਾ ਹੋਰ ਵਾਧਾ ਹੋ ਜਾਂਦਾ ਹੈ ਤੇ ਨਾਲ ਦੀ ਨਾਲ ਇੱਕ ਗਰੁੱਪ ਦੇ ਵਿੱਚੋਂ ਚੈਟ ਹੈ ਜਿਹੜੀ ਸ਼ੁਰੂ ਹੋ ਜਾਂਦੀ, ਜਿਸ ਦੇ ਵਿੱਚ ਅਮਿਤ ਸ਼ਾਹ ਹੋ ਗਏ, ਬਿਕਰਮ ਮਜੀਠੀਆ ਤੇ ਰਵਨੀਤ ਬਿੱਟੂ ਨੂੰ ਸੋਧੇ ਲਾਉਣ ਦੀ ਚਰਚਾ ਛਿੜ ਪਈ ਤੇ ਇਸ ਤੋਂ ਬਾਅਦ ਬਿਕਰਮ ਮਜੀਠੀਆ ਪ੍ਰੈਸ ਵਾਰਤਾ ਕਰਕੇ ਇੱਕ ਆਡੀਓ ਜਾਰੀ ਕਰ ਦਿੰਦੇ ਆ, ਜਿਸ ਦੇ ਵਿੱਚ ਅੰਮ੍ਰਿਤਪਾਲ ਦੇ ਲਿੰਕ ਜੈਪਾਲ ਭੁੱਲਰ ਤੇ ਹੋਰ ਗੈਂਗਸਟਰ ਦੇ ਨਾਲ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਸਾਰੀਆਂ ਗੱਲਾਂ ਬਾਤਾਂ ਉੱਪਰ ਚਰਚਾ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ Ritesh Lakhi ਮੌਜੂਦ ਹੈ। ਲੱਖੀ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਆਸ਼ੂ।
ਲੱਖੀ ਜੀ, ਤਿੰਨ ਚੀਜ਼ਾਂ ਹੈਗੀਆਂ, ਇੱਕ NSA 'ਚ ਵਾਧਾ, ਦੂਸਰੇ ਪਾਸੇ ਇੱਕ ਗਰੁੱਪ ਦੀ ਚੈਟ, ਤੀਸਰੇ ਪਾਸੇ ਬਿਕਰਮ ਮਜੀਠੀਆ ਵੱਲੋਂ ਆਡੀਓ ਜਾਰੀ ਕਰਨਾ। ਤਿੰਨਾਂ ਚੀਜ਼ਾਂ ਨੂੰ ਇੰਟਰਕਨੈਕਟ ਆਪਾਂ ਕਿਵੇਂ ਕਰੀਏ?
ਦੇਖੋ ਆਸ਼ੂ, ਬਹੁਤ ਹੀ ਤੇਜ਼ੀ ਦੇ ਨਾਲ ਇਹ ਘਟਨਾਵਾਂ ਜਾਂ ਕਹਿ ਲਈਏ ਕਿ ਘਟਨਾਕ੍ਰਮ ਹੋਇਆ ਹੈ। NSA ਦੇ ਵਿੱਚ ਵਾਧਾ ਹੁੰਦਾ ਹੈ। 2 ਸਾਲ ਪਹਿਲਾਂ ਹੀ NSA ਅਧੀਨ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਰੱਖਿਆ ਗਿਆ। ਇਸੇ ਅਵਧੀ ਦੌਰਾਨ ਉਹਨਾਂ ਨੇ ਚੋਣ ਲੜੀ ਵੀ, ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਜਿੱਤੇ ਵੀ, ਮੈਂਬਰ ਪਾਰਲੀਮੈਂਟ ਵੀ ਬਣੇ। ਕਈ ਅਜਿਹੀਆਂ ਘਟਨਾਵਾਂ ਰਹੀਆਂ ਜਿਨ੍ਹਾਂ ਵਿੱਚੋਂ ਇੱਕ ਘਟਨਾ ਸੀ ਫਰੀਦਕੋਟ ਦੇ ਪਿੰਡ ਹਰੀਨੌ ਵਿਖੇ ਗੁਰਪ੍ਰੀਤ ਹਰੀਨੌ ਦਾ ਕਤਲ ਕੇਸ, ਜਿਸ ਵਿੱਚ ਅੰਮ੍ਰਿਤਪਾਲ ਹੋਰਾਂ ਦਾ ਨਾਂ ਡਾਇਰੈਕਟਲੀ ਇਨਵੋਲਵ ਹੋਇਆ। ਉਹਨਾਂ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ। ਪੁਲਿਸ ਨੇ ਵੀ ਖੁਲਾਸੇ ਕੀਤੇ। ਬਾਅਦ ਦੇ ਵਿੱਚ ਗੈਂਗਸਟਰ ਅਰਸ਼ ਡਾਲਾ ਨੇ ਜ਼ਿੰਮੇਵਾਰੀ ਲਈ। ਹੁਣ ਇਹ ਸਾਰੀਆਂ ਘਟਨਾਵਾਂ ਦੇ ਚੱਲਦੇ ਹੋਏ ਜਦੋਂ NSA ਨੂੰ ਤੀਸਰੇ ਸਾਲ ਵਧਾਇਆ ਜਾਂਦਾ ਹੈ, ਖਾਸ ਕਰਕੇ ਜਦੋਂ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਤਾਂ ਪੰਜਾਬ ਵਾਪਸ ਲਿਆਂਦਾ ਜਾਂਦਾ ਹੈ, ਲੇਕਿਨ ਅੰਮ੍ਰਿਤਪਾਲ ਨੂੰ ਵਾਪਸ ਲਿਆਉਣ ਦੀ ਜਦੋਂ ਗੱਲ ਹੁੰਦੀ ਹੈ, ਇੱਕ ਦਿਨ ਪਹਿਲਾਂ, ਇੱਕ ਰਾਤ ਪਹਿਲਾਂ ਹੀ ਸਾਰੀ ਸਥਿਤੀ ਬਦਲ ਜਾਂਦੀ ਹੈ। ਪਰਿਵਾਰ ਦਾ ਇਹ ਇਲਜ਼ਾਮ ਵੀ ਹੁੰਦਾ ਹੈ ਕਿ ਪਰਿਵਾਰ ਜਾਂ ਅੰਮ੍ਰਿਤਪਾਲ ਦੇ ਬਚਾਅ ਪੱਖ ਦੇ ਵਕੀਲਾਂ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ, ਉਹਨਾਂ ਦੇ ਬਚਾਅ ਪੱਖ ਨੂੰ ਕੌਨਫੀਡੈਂਸ ਦੇ ਵਿੱਚ ਵੀ ਨਹੀਂ ਲਿਆ ਜਾਂਦਾ, ਜਾਣਕਾਰੀ ਵੀ ਨਹੀਂ ਦਿੱਤੀ ਜਾਂਦੀ ਤੇ ਪੰਜਾਬ ਪੁਲਿਸ, ਪੰਜਾਬ ਸਰਕਾਰ NSA ਇੱਕ ਸਾਲ ਲਈ ਹੋਰ ਵਧਵਾ ਦਿੰਦੀ ਹੈ। ਹੁਣ ਇਸ NSA ਨੂੰ ਵਧਵਾਉਣ ਦੀ ਲੋੜ ਕਿਉਂ ਪੰਜਾਬ ਸਰਕਾਰ ਨੂੰ ਮਹਿਸੂਸ ਹੋਈ, ਜਦੋਂ ਕਿ ਅੰਮ੍ਰਿਤਪਾਲ ਦੇ ਹੋਰ ਬਹੁਤ ਸੇ ਸਾਥੀ ਵਾਪਸ ਪੰਜਾਬ ਆ ਚੁੱਕੇ ਨੇ? ਇਹਦੇ ਉੱਤੇ ਸਵਾਲ ਖੜੇ ਹੈਗੇ ਨੇ ਕਿ ਅੰਮ੍ਰਿਤਪਾਲ ਹੋਰਾਂ ਦੀ ਜਿਹੜੀ ਪਪੂਲੈਰਿਟੀ ਦਾ ਗ੍ਰਾਫ ਵਧਿਆ, ਜਿਸ ਦੇ ਚੱਲਦੇ ਉਹਨਾਂ ਦੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਜਿੱਤ ਹੋਈ, ਇੱਥੋਂ ਦੀ ਸਥਾਨਕ ਪਾਰਟੀਆਂ ਲਈ ਇੱਕ ਚੁਣੌਤੀ, ਇੱਕ ਚੈਲੰਜ ਉਹ ਬਣਦੇ ਜਾ ਰਹੇ ਸਨ। ਉਹਨਾਂ ਦੇ NSA term ਨੂੰ ਵਧਾਏ ਜਾਣ ਦੇ ਪਿੱਛੇ ਕੀ ਉਹ ਸਿਆਸੀ ਮੁਫਾਦ ਨੇ? ਇਹ ਇੱਕ ਵਿਸ਼ਾ ਹੈ। ਉਹਨਾਂ ਸਿਆਸੀ ਮੁਫਾਦਾਂ ਵਿੱਚ ਸੂਬੇ ਦੀ ਸਰਕਾਰ ਦਾ ਕੀ ਰੋਲ ਹੈ, ਕੇਂਦਰ ਦੀਆਂ ਏਜੰਸੀਆਂ, ਕੇਂਦਰ ਸਰਕਾਰਾਂ ਦਾ ਕੀ ਰੋਲ ਹੈ ਤੇ ਪੰਜਾਬ ਦੀ ਸਿਆਸੀ ਧਿਰਾਂ ਦੀ ਆਪਣੀ ਕੀ ਆਬਜ਼ਰਵੇਸ਼ਨ ਹੈ, ਖਾਸ ਕਰਕੇ ਉਹ ਧਿਰਾਂ ਜੋ ਕਿ ਅੰਮ੍ਰਿਤਪਾਲ ਸਿੰਘ ਦੀ ਜਾਂ ਉਹਨਾਂ ਦੀ ਜਥੇਬੰਦੀ ਦੀ ਸਿਆਸਤ ਦੇ ਵਿੱਚ ਹੋ ਚੁੱਕੀ ਜਾਂ ਹੋਣ ਵਾਲੀ ਚੜ੍ਹਾਈ ਤੋਂ ਜ਼ਿਆਦਾ ਪ੍ਰਭਾਵਿਤ ਆਪਣੇ ਆਪ ਨੂੰ ਮਹਿਸੂਸ ਕਰਨ ਜਾਂ ਕਰਦੀਆਂ, ਜਿਨ੍ਹਾਂ ਦੇ ਨਾਲ ਉਸ ਤਰੀਕੇ ਦਾ ਵੋਟ ਬੈਂਕ ਜੁੜਿਆ ਹੋਇਆ ਹੈ। ਸੋ ਸਾਰੇ ਫੈਕਟਰ ਵਿੱਚ ਨੇ, ਲੇਕਿਨ ਇਸ ਦੌਰਾਨ ਇੱਕ ਨਵਾਂ ਦੌਰ ਸ਼ੁਰੂ ਹੋਇਆ, ਜਿਸ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਵਾਰਿਸ ਪੰਜਾਬ ਦੇ ਅਕਾਲੀ ਦਲ ਮੋਗਾ ਨਾਂ ਦਾ ਇੱਕ ਗਰੁੱਪ ਸੀ, ਜਿਸ ਵਿੱਚ ਇਸ ਰੋਸੇ ਵਜੋਂ ਲੋਕਾਂ ਨੇ ਕੁਝ ਇਸ ਤਰੀਕੇ ਦੀਆਂ ਟਿੱਪਣੀਆਂ ਕੀਤੀਆਂ ਤੇ ਲੀਡਰਾਂ ਦੇ, ਰਵਨੀਤ ਬਿੱਟੂ, ਅਮਿਤ ਸ਼ਾਹ, ਬਿਕਰਮ ਸਿੰਘ ਮਜੀਠੀਆ ਦੀ ਹੱਤਿਆਵਾਂ ਕਰਨ ਤੱਕ ਦੀ ਗੱਲ ਆਈ। ਹਾਲਾਂਕਿ ਉਸ ਗਰੁੱਪ 'ਚ ਵੀ ਦੱਸਿਆ ਜਾਂਦਾ ਕਿ ਬਹੁਤ ਸੇ ਲੋਕਾਂ ਨੇ ਰੋਕਿਆ ਵੀ ਤੇ ਇਹ ਵੀ ਕਿਹਾ ਵੀ ਅਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਗਰੁੱਪਾਂ ਦੇ ਵਿੱਚ ਇਸ ਤਰੀਕੇ ਦੀ ਗੱਲਾਂ ਬਾਤਾਂ ਕਰਕੇ ਜਾਂਚ ਏਜੰਸੀਆਂ ਨੂੰ, ਸੁਰੱਖਿਆ ਏਜੰਸੀਆਂ ਨੂੰ, ਪੁਲਿਸ ਨੂੰ ਆਧਾਰ ਦੇ ਦਿੰਦੇ ਨੇ। ਤੇ ਇਹ ਹੋਇਆ ਵੀ ਬਾਅਦ ਦੇ ਵਿੱਚ। ਅਗਲੇ ਹੀ ਦਿਨ ਦੋ ਗ੍ਰਿਫਤਾਰੀਆਂ ਕਰ ਲਈਆਂ ਗਈਆਂ ਮੋਗਾ ਪੁਲਿਸ ਨੇ। DIG Faridkot ਜਿਹੜੇ ਅਸ਼ਵਨੀ ਕਪੂਰ ਨੇ ਖੁਲਾਸੇ ਕੀਤੇ ਵੀ ਆਇਡੈਂਟੀਫਾਈ ਕਰ ਲਏ ਗਏ ਚਾਰ, ਉਹਨਾਂ ਨੇ ਕਿ ਆਇਡੈਂਟੀਫਾਈ ਕੀਤੇ, ਹੋਰ ਕਈ ਅਣਪਛਾਤਿਆਂ ਦੀ ਭਾਲ ਹੈਗੀ ਹੈ, ਲੇਕਿਨ ਦੋ ਦੀ ਤਾਂ ਗ੍ਰਿਫਤਾਰੀਆਂ ਹੋ ਜਾਂਦੀਆਂ ਨੇ। ਲੇਕਿਨ ਜਦੋਂ ਇਹ ਖੁਲਾਸੇ ਅਖਬਾਰਾਂ ਦੇ ਵਿੱਚ ਛਪ ਜਾਂਦੇ ਨੇ, ਰਵਨੀਤ ਬਿੱਟੂ ਦਾ ਪ੍ਰਤੀਕਰਮ ਆਉਂਦਾ ਹੈ, ਬਿਕਰਮ ਮਜੀਠੀਆ ਜਿਹੜੀਆਂ ਆਡੀਓ ਲੈ ਕੇ ਆਏ ਨੇ, ਹੁਣ ਕੁਝ ਸਾਲ ਪਹਿਲਾਂ ਦੀਆਂ ਆਡੀਓ ਨੇ, ਲੇਕਿਨ ਇਹ ਚੀਜ਼ ਪੱਕੇ ਤੌਰ ਤੇ ਕਹੀ ਜਾ ਸਕਦੀ ਹੈ ਕਿ ਇਹ ਆਡੀਓ 2021, ਜੂਨ 2021 ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ ਸੀ ਕੋਲਕਾਤਾ ਦੇ ਵਿੱਚ ਜੈਪਾਲ ਭੁੱਲਰ ਤੇ ਜੱਸੀ ਖਰੜ ਦਾ, ਉਸ ਸਮੇਂ ਤੋਂ ਬਾਅਦ ਦੀ ਇਹ ਆਡੀਓ ਦੱਸੀ ਜਾਂਦੀ ਹੈ, ਅਲੈਜਡ ਆਡੀਓ ਹੈ। ਇਸ ਵਿੱਚ ਦਾਅਵਾ ਇਹ ਕੀਤਾ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ ਇੱਕ ਵਿਅਕਤੀ ਦੇ ਨਾਲ ਗੱਲ ਕਰ ਰਹੇ ਨੇ ਜਿਸ ਨੂੰ ਪੋਸੀਬਲੀ ਸੁਖਪ੍ਰੀਤ ਹਰੀਨੌ ਜਾਂ ਗੁਰਪ੍ਰੀਤ ਹਰੀਨੌ ਦੇ ਰੂਪ ਵਿੱਚ ਆਇਡੈਂਟੀਫਾਈ ਕੀਤਾ ਗਿਆ ਹੈ। ਜ਼ਿਆਦਾ ਚਾਂਸਸ ਨੇ ਕਿ ਸੁਖਪ੍ਰੀਤ ਹਰੀਨੌ ਦੇ ਨਾਲ ਇਹ ਗੱਲ ਹੋ ਰਹੀ ਹੈ ਤੇ ਉਸ ਗੱਲ ਨੂੰ ਰਿਕਾਰਡ ਕੀਤਾ ਗਿਆ। ਇਹ ਰਿਕਾਰਡਿੰਗਾਂ ਕਈ ਸਾਲਾਂ ਤੋਂ ਜਾਂ ਕਈ ਮਹੀਨਿਆਂ ਤੋਂ ਚਰਚਾਵਾਂ ਵਿੱਚ ਰਹੀਆਂ ਨੇ, ਲੇਕਿਨ ਇਹਨਾਂ ਨੂੰ ਅਦਾਲਤਾਂ ਜਾਂ ਵਕੀਲਾਂ ਜਾਂ ਫਿਰ ਪੁਲਿਸ ਮਹਿਕਮੇ ਦੀ ਜਿਹੜੀ ਤਫਤੀਸ਼ਾਂ ਚੱਲਦੀਆਂ ਪਈਆਂ ਨੇ, ਉਹਨਾਂ ਤੱਕ ਹੀ ਸੀਮਿਤ ਰੱਖਿਆ ਗਿਆ, ਪਬਲਿਕ ਦੇ ਵਿੱਚ ਇਹ ਨਹੀਂ ਸਨ ਆਈਆਂ। ਲੇਕਿਨ ਬਿਕਰਮ ਸਿੰਘ ਮਜੀਠੀਆ ਜਿਵੇਂ ਕਹਿੰਦੇ ਨੇ ਕਿ ਜੇ ਉਹਨਾਂ ਦਾ ਨਾਂ ਨਾ ਆਇਆ ਹੁੰਦਾ ਜਾਂ ਉਹਨਾਂ ਨੂੰ ਮਾਰਨ ਦੀ ਪਲੈਨਿੰਗ ਕਰਦੇ ਹੋਏ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਕੁਝ ਸ਼ਰਾਰਤੀ ਅਨਸਰ ਆਪਾਂ ਕਹਿ ਸਕਦੇ ਹਾਂ, ਜੇ ਉਹ ਗੱਲਬਾਤ ਸਾਹਮਣੇ ਨਾ ਆਈ ਹੁੰਦੀ ਤਾਂ ਸ਼ਾਇਦ ਉਹ ਵੀ ਅੰਮ੍ਰਿਤਪਾਲ ਜਾਂ ਇਸ ਗੈਂਗਸਟਰਾਂ ਦੇ ਨਾਲ ਜਿਹੜੇ ਕਥਿਤ ਲਿੰਕਸ ਦੀ ਗੱਲ ਕੀਤੀ ਜਾ ਰਹੀ, ਇਸ ਉੱਤੇ ਚੁੱਪ ਰਹਿੰਦੇ। ਲੇਕਿਨ ਇੱਕ ਬੜੀ ਸੀਰੀਅਸ ਗੱਲ ਹੈ, ਹਾਲਾਂਕਿ ਆਥੈਂਟਿਸਿਟੀ ਕੀ ਹੈ ਕੀ ਨਹੀਂ, ਇਹ ਇੱਕ ਵੱਖਰਾ ਵਿਸ਼ਾ ਹੈ। ਲੇਕਿਨ ਜੈਪਾਲ ਭੁੱਲਰ, ਦੇਖੋ, ਜੈਪਾਲ ਭੁੱਲਰ ਇੱਕ ਵੱਡਾ ਰੌਬਰ ਸੀ, ਗੈਂਗਸਟਰ ਤਾਂ ਉਹ ਸੀ ਹੀ, ਲੇਕਿਨ ਉਸਨੇ ਕਈ ਡਾਕੇ ਮਾਰੇ ਤੇ ਇੱਕ ਬਹੁਤ ਹੀ ਇਨਫੇਮਸ ਗੋਲਡ ਹਾਈਸਟ ਹੋਈ ਸੀ ਲੁਧਿਆਣਾ ਵਿਖੇ, ਜਿਹੜੀ ਗੋਲਡ ਹਾਈਸਟ ਹੋਈ ਸੀ ਜਿਸ ਵਿੱਚ ਕਈ ਕਿਲੋ ਸੋਨਾ ਲੁੱਟਿਆ ਗਿਆ ਸੀ। ਹਾਲਾਂਕਿ ਉਹ ਵੱਖਰੀ ਗੱਲ ਹੈ ਕਿ ਉਸ ਕੇਸ ਦੇ ਵਿੱਚ ਬਹੁਤ ਸੇ ਜਿਹੜੇ ਮੁਲਜ਼ਮ ਨੇ ਉਹ ਬਰੀ ਕਰਤੇ ਗਏ ਬਾਅਦ ਦੇ ਵਿੱਚ, ਕੁਝ ਮਹੀਨੇ ਪਹਿਲਾਂ ਹੀ ਉਸ ਦਾ ਫੈਸਲਾ ਵੀ ਸੁਣਾਇਆ ਗਿਆ ਹੈ। ਲੇਕਿਨ ਗੋਲਡ ਹਾਈਸਟ ਹੋਈ ਸੀ ਤੇ ਅੱਜ ਤੱਕ ਉਸ ਚੋਂ ਬਹੁਤ ਵੱਡਾ ਜਿਹੜਾ ਹਿੱਸਾ ਸੋਨੇ ਦੀ ਲੁੱਟ ਕੀਤੀ ਗਈ ਸੀ ਲੁਧਿਆਣਾ ਦੀ ਇੱਕ ਕੰਪਨੀ, ਫਾਈਨਾਂਸ ਕੰਪਨੀ ਤੋਂ ਤੇ ਦਫ਼ਤਰ ਤੋਂ, ਜਿਹੜੀ ਕਿ ਬੇਸਿਕਲੀ ਗੋਲਡ ਲੋਨ ਲੈਂਦੇ ਹੈਗੇ ਨੇ, ਉਸ ਦੇ ਐਵਜ਼ ਦੇ ਵਿੱਚ ਲੋਕਾਂ ਨੂੰ ਕਰਜ਼ਾ ਦਿੱਤਾ ਜਾਂਦਾ ਹੈ। ਸੋ ਜਿਹੜਾ ਗੋਲਡ ਪਿਆ ਸੀ ਉਹਨੂੰ ਲੁੱਟ ਲਿਆ ਗਿਆ ਸੀ ਤੇ ਇਸ ਪੂਰੀ ਦੀ ਪੂਰੀ ਪਲਾਨਿੰਗ ਨੂੰ ਖੁਦ ਜੈਪਾਲ ਭੁੱਲਰ ਨੇ ਮਾਸਟਰਮਾਈਂਡ ਕੀਤਾ ਸੀ। ਉਸ ਵਾਰਦਾਤ ਦੇ ਵਿੱਚ ਇੱਕ ਬਹੁਤ ਵੱਡੀ ਗੋਲਡ ਹਾਈਸਟ ਸੀ, ਅੱਜ ਤੱਕ ਦੀ ਪੰਜਾਬ ਦੀ ਸਭ ਤੋਂ ਵੱਡੀ ਸੋਨੇ ਦੀ ਹੋਈਆਂ ਡਕੈਤੀਆਂ ਵਿੱਚੋਂ ਇੱਕ ਸੀ। ਜ਼ਿਆਦਾਤਰ ਜਿਹੜਾ ਸੋਨਾ ਲੁੱਟਿਆ ਗਿਆ ਸੀ ਅੱਜ ਤੱਕ ਰਿਕਵਰ ਨਹੀਂ ਹੋ ਪਾਇਆ। ਸੋ ਉਸੇ ਸੋਨੇ ਦੀ ਕਥਿਤ ਇਹ ਗੱਲਬਾਤ ਕਹੀ ਜਾ ਰਹੀ ਹੈ, 22 ਕਰੋੜ ਦਾ ਸੋਨਾ, ਕਿੰਨੇ ਕਰੋੜ ਦਾ ਸੋਨਾ। ਲੇਕਿਨ ਇਹ ਜੇ ਗੱਲਾਂ ਬਾਤਾਂ ਦਾ ਪਬਲਿਕ ਡੋਮੇਨ ਦੇ ਵਿੱਚ ਆਣਾ, ਇਹ ਮਾਹੌਲ ਨੂੰ ਵੀ ਗਰਮ ਕਰਦਾ ਹੈ। ਲੇਕਿਨ ਇੱਥੇ ਸਵਾਲ ਇਹ ਖੜਾ ਹੋ ਰਿਹਾ ਕਿ ਜਿਸ ਤਰੀਕੇ ਦੇ ਦੂਸ਼ਣ ਲੱਗਦੇ ਪਏ ਨੇ, ਇਹ ਦੂਸ਼ਣ ਕੁਝ ਅਜਿਹੇ ਅਨਸਰਾਂ ਦੇ ਉੱਤੇ ਲੱਗ ਰਹੇ ਨੇ ਜਾਂ ਉਹਨਾਂ ਦੀ ਗੱਲ ਕੀਤੀ ਜਾ ਰਹੀ ਹੈ ਜੋ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ NSA ਦੀ ਟਰਮ ਦੇ ਵਿੱਚ ਜਾਂ ਮਿਆਦ ਦੇ ਵਿੱਚ ਵਾਧੇ ਨੂੰ ਲੈ ਕੇ ਜ਼ਿਆਦਾ ਰੋਸੇ ਵਿੱਚ ਨੇ, ਜਾਂ ਫਿਰ ਅੰਮ੍ਰਿਤਪਾਲ ਹੋਰਾਂ ਦੀ ਆਪਣੀ ਭੂਮਿਕਾ, ਜਿਵੇਂ ਕਿ ਗੁਰਪ੍ਰੀਤ ਹਰੀਨੌ ਮਰਡਰ ਕੇਸ ਦੇ ਵਿੱਚ ਪੰਜਾਬ ਪੁਲਿਸ ਜਾਂ ਫਰੀਦਕੋਟ ਪੁਲਿਸ ਨੇ ਐਸਟੈਬਲਿਸ਼ ਕੀਤੀ, ਇਹ ਉਸ ਪੱਖੋਂ ਨੇ। ਇਹ ਚੀਜ਼ਾਂ ਥੋੜੀ ਜਿਹੀ ਕਲੈਰਿਟੀ ਦੇ ਨਾਲ ਹੋਰ ਸਮਝਣ ਦੀ ਲੋੜ ਹੈ।
ਅਰਜਨ ਜੀ, ਜੇਕਰ ਇਸ ਆਡੀਓ ਦਾ ਜ਼ਿਕਰ ਕਰੀਏ ਤੇ ਗੁਰਪ੍ਰੀਤ ਹਰੀਨੌ ਦੇ ਕਤਲ ਦਾ ਜ਼ਿਕਰ ਕਰੀਏ, ਇਹ ਸਾਰੀਆਂ ਚੀਜ਼ਾਂ ਤੇ ਜੈਪਾਲ ਭੁੱਲਰ ਜਾਂ ਜੰਟਾ ਖਰੜ ਆਪਸ 'ਚ, ਅਰਸ਼ ਡੱਲਾ, ਇੱਕ ਸਾਰੀ ਚੀਜ਼ਾਂ ਕਨੈਕਟਡ ਕਿਵੇਂ ਹੁੰਦੀਆਂ, ਤਾਰਾਂ ਕਿਵੇਂ ਆਪਸ 'ਚ ਜੁੜਦੀਆਂ ਹੈਗੀਆਂ?
ਦੇਖੋ, ਤਾਰਾਂ ਜੁੜਦੀਆਂ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਤਾਰਾਂ ਜੁੜਦੀਆਂ ਨੇ। ਹਾਲਾਂਕਿ ਇਹਨਾਂ ਨੂੰ at the same point of time denial ਵੀ ਕੀਤਾ ਗਿਆ ਹੈ। ਲੇਕਿਨ ਜਿਹੜੀ ਬੜੀ ਵੱਡੀ ਗੱਲ ਸਮਝਣ ਵਾਲੀ ਇਹ ਹੈ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠ ਕੇ, ਯਾਨੀ ਕਿ ਉਸ ਵਕਤ ਜਦੋਂ ਕਿ ਇੱਕ ਜੇਲ੍ਹ ਦੇ ਵਿੱਚੋਂ ਬਾਹਰ ਦੀ ਦੁਨੀਆ ਦੇ ਨਾਲ ਸੰਪਰਕ ਹੋਣਾ ਵੀ ਲਗਭਗ ਅਸੰਭਵ ਹੋਣਾ ਚਾਹੀਦਾ, ਉਹ ਵੀ ਇੱਕ ਅਜਿਹੇ ਮੁਲਜ਼ਮ ਦਾ ਜਿਸ ਦੇ ਉੱਤੇ ਕਿ ਨੈਸ਼ਨਲ ਸਿਕਿਉਰਿਟੀ ਐਕਟ ਲੱਗਾ ਹੋਵੇ, ਹਾਲਾਂਕਿ ਇਹ ਚੀਜ਼ ਭਾਰਤੀ ਜੇਲ੍ਹਾਂ ਦੇ ਵਿੱਚ ਕੋਈ ਨਵੀਂ ਤਾਂ ਹੈ ਨਹੀਂ। ਆਪਾਂ ਦੇਖਿਆ ਅਹਿਮਦਾਬਾਦ ਦੀ ਜੇਲ੍ਹ ਵਿੱਚ ਬੈਠ ਕੇ ਲਾਰੈਂਸ ਬਿਸ਼ਨੋਈ ਕਿਵੇਂ ਪਾਕਿਸਤਾਨ ਦੇ ਆਪਣੇ ਸਾਥੀਆਂ ਦੇ ਨਾਲ ਖੁੱਲ੍ਹ ਕੇ ਵੀਡੀਓ ਕਾਲਾਂ ਦੇ ਉੱਤੇ ਗੱਲ ਕਰਦੇ ਰਹੇ ਨੇ। ਫਿਰੌਤੀਆਂ ਲਾਰੈਂਸ ਬਿਸ਼ਨੋਈ ਲਗਾਤਾਰ ਮੰਗਦਾ ਰਿਹਾ ਹੈ। ਸੋ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਇਹੋ ਜਿਹਾ ਹੋ ਸਕਦਾ ਹੈ, ਨਹੀਂ ਹੋ ਸਕਦਾ, ਬੜਾ ਵੱਡਾ ਸਵਾਲੀਆ ਨਿਸ਼ਾਨ ਤਾਂ ਹੈ, ਲੇਕਿਨ ਇਸ ਚੀਜ਼ ਦੀ ਸੰਭਾਵਨਾ ਬਹੁਤ ਘੱਟ ਹੈ। ਸੋ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਨੂੰ ਜੇਲ੍ਹ ਵਿੱਚ ਬੈਠਿਆਂ ਹੋਇਆਂ ਬਾਹਰ ਹੋ ਰਹੀਆਂ ਅਪਰਾਧਿਕ ਵਾਰਦਾਤਾਂ ਜਾਂ ਘੜੀਆਂ ਜਾ ਰਹੀਆਂ, ਰਚੀਆਂ ਜਾ ਰਹੀਆਂ ਸਾਜ਼ਿਸ਼ਾਂ ਦੇ ਨਾਲ ਕਿਵੇਂ ਜਾਂਚ ਏਜੰਸੀਆਂ ਕਨੈਕਟ ਕਰਨਗੀਆਂ, ਇਹ ਬਹੁਤ ਵੱਡਾ ਕੁਐਸਚਨ ਹੈ, ਕਿਉਂਕਿ ਇਹ ਚੀਜ਼ ਕਿਵੇਂ ਕਨੈਕਟ ਹੋਏਗੀ? ਇਹ ਚੀਜ਼ ਬਾਹਰਲੀ ਦੁਨੀਆ ਦੇ ਵਿੱਚ ਇੱਕ ਜੇਲ੍ਹ ਦੇ ਵਿੱਚੋਂ ਬੈਠੇ ਵਿਅਕਤੀ ਦਾ ਕੰਟੈਕਟ ਵਿੱਚ ਹੋਣਾ ਤੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿਵਾਉਣ ਬਾਰੇ ਸੋਚਣਾ ਵੀ ਇਹ ਬਹੁਤ ਔਖਾ ਹੈ, ਇਸ ਚੀਜ਼ ਨੂੰ ਐਸਟੈਬਲਿਸ਼ ਕਰ ਪਾਣਾ। ਹਾਂ, ਅੰਮ੍ਰਿਤਪਾਲ ਹੋਣਾਂ ਦੇ ਕੁਝ ਅਜਿਹੇ ਹਿਮਾਇਤੀ ਹੋਣ, ਜਿਵੇਂ ਕਿ ਇਸ ਗਰੁੱਪ ਦੇ ਵਿੱਚ ਵੀ ਕੁਝ ਲੋਕਾਂ ਨੇ ਲਿਖਿਆ। ਹੁਣ ਉਹ ਕੌਣ ਲੋਕ ਹੈਗੇ ਨੇ? ਉਹ ਕਈ ਪਲਾਂਟ ਕੀਤੇ ਹੋਏ ਲੋਕ ਨੇ ਜਿਨ੍ਹਾਂ ਨੇ ਕਿ ਉਸ ਗਰੁੱਪ ਦੇ ਵਿੱਚ, ਜਿਹਦਾ ਪਰਪਸ ਸ਼ਾਇਦ ਕੁਝ ਹੋਰ ਸੀ, ਲੇਕਿਨ ਉਸ ਗਰੁੱਪ ਦੇ ਵਿੱਚ ਇਸ ਤਰੀਕੇ ਦੇ ਸੁਨੇਹੇ ਪਾਤੇ ਤੇ ਬਾਅਦ ਦੇ ਵਿੱਚ ਉਹ ਮਾਮਲਾ ਐਡਾ ਬਲੋ ਅਪ ਕਰ ਗਿਆ। ਲੀਡਰਾਂ ਨੂੰ ਮਾਰਨ ਤੱਕ ਦੀ ਗੱਲ ਇੱਕ WhatsApp chat ਹੀ ਸੀ, ਕੋਈ ਇਸ ਤਰੀਕੇ ਦੇ ਹਮਲੇ ਨਹੀਂ ਸੀ ਹੋਏ, ਕਿਉਂਕਿ ਸਾਰੇ ਜਿੰਨੇ ਵੀ ਆਪਾਂ ਪ੍ਰੋਟੈਕਟੀਜ਼ ਦੀ ਗੱਲ ਕਰ ਰਹੇ ਹਾਂ, VVIPs ਦੀ, ਹੁਣ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੱਕ ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ ਰਹਿ ਜਾਂਦੀ ਹੈ। ਰਵਨੀਤ ਬਿੱਟੂ ਇੱਕ Z+ security ਹੇਠ ਹੈਗੇ ਨੇ, ਬਿਕਰਮ ਸਿੰਘ ਮਜੀਠੀਆ ਕੋਲ ਵੀ ਇੱਕ ਹੈਵੀ ਸਿਕਿਉਰਿਟੀ ਕਵਰ ਹੈ। ਸੋ ਗੁਰਪ੍ਰੀਤ ਹਰੀਨੌ ਦਾ ਫਰੀਦਕੋਟ ਵਿਖੇ ਕੀਤਾ ਗਿਆ ਕਤਲ ਇੱਕ ਵੱਖਰੀ ਕਹਾਣੀ ਹੈ, ਜਿਸ ਨੂੰ ਕੋਈ ਵੀ ਨਸ਼ੇੜੀ ਗੈਂਗਸਟਰ ਆ ਕੇ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ। ਉਹੀ ਹੋਇਆ, ਉਹ ਜਿਹੜੇ ਦੋ ਗੈਂਗਸਟਰ ਮਾਰ ਕੇ ਗਏ, ਇੱਕ ਅਨਮੋਲਪ੍ਰੀਤ ਸੀ ਨਾਮ ਦਾ, ਦੂਸਰਾ ਨਵਜੋਤ ਨੀਟਾ ਸੀ। ਇਹ ਦੋਹੇ ਚਿੱਟੇ ਦੇ ਆਦੀ ਸੀ ਤੇ ਇਹਨਾਂ ਨੂੰ ਚਿੱਟਾ ਦਿੱਤਾ ਗਿਆ। ਬਾਹਰ ਬੈਠੇ ਇਹਨਾਂ ਦੇ ਹੈਂਡਲਰ ਨੇ, ਅਰਸ਼ ਡਾਲਾ ਨੇ ਖੁਦ ਜ਼ਿੰਮੇਵਾਰੀ ਮੈਨੂੰ ਫੋਨ ਕਰਕੇ ਕਿਹਾ ਕਿ ਇਹਦੀ ਜ਼ਿੰਮੇਵਾਰੀ ਮੈਂ ਲੈਣਾ, ਅੰਮ੍ਰਿਤਪਾਲ ਸਿੰਘ ਹੋਰਾਂ ਦੀ ਕੋਈ ਭੂਮਿਕਾ ਨਹੀਂ ਹੈ। ਸੋ ਨਸ਼ੇੜੀਆਂ ਦੇ ਨਾਲ ਜਿਹੜੇ ਕਤਲ ਕਰਵਾਉਣਾ ਕਿਸੇ ਅਜਿਹੇ ਵਿਅਕਤੀ ਦੇ ਜਿਹੜਾ ਕਿ ਅਚਨਚੇਤ ਅਵੇਸਲਾ ਘੁੰਮਦਾ ਪਿਆ ਆਪਣੇ ਪਿੰਡ ਦੇ ਵਿੱਚੋਂ, ਇੱਕ ਵੱਖਰੀ ਗੱਲ ਹੈ, ਲੇਕਿਨ ਇਸ ਲੈਵਲ ਦੇ ਲੀਡਰਾਂ ਨੂੰ ਸੋਚਣਾ ਵੀ ਇਹਨਾਂ ਦੇ ਬਾਰੇ ਇੱਕ ਬਹੁਤ ਵੱਡੀ ਜੁਰਅਤ ਹੈ। ਠੀਕ ਹੈ, ਲੋਕਾਂ ਦਾ ਰੋਸਾ NSA ਵਧਾਉਣ ਨੂੰ ਲੈ ਕੇ ਸੀ ਜਾਂ ਲੋਕਾਂ ਨੇ ਕੁਝ ਹਮਾਇਤੀਆਂ ਨੇ ਗੱਲ ਕਰਤੀ ਚੁੱਕਵੀਂ ਜਿਹੀ, ਲੇਕਿਨ ਇਸ ਚੀਜ਼ ਦੇ ਨੁਕਸਾਨ ਫਿਰ ਹੁੰਦੇ ਨੇ। ਤੇ ਅੱਜ ਪੂਰੀ ਦੀ ਪੂਰੀ ਗੱਲਬਾਤ ਇੱਥੋਂ ਤੱਕ ਆ ਗਈ ਕਿ ਉਹ ਜਿਹੜੀਆਂ ਕਾਲ ਰਿਕਾਰਡਿੰਗ ਸਨ, ਜਿਹੜੇ ਕਿ ਅਜੇ ਤੱਕ ਬਾਹਰ ਨਹੀਂ ਆਈਆਂ ਸਨ, ਉਹ ਜੱਗ ਜ਼ਾਹਰ ਹੋਈਆਂ। ਤੇ ਇਹਦੇ ਵਿੱਚ ਹਾਲਾਂਕਿ ਲੋਕ ਕਹਿ ਰਹੇ ਨੇ, ਅਸੀਂ ਵੀ ਦੇਖ ਰਹੇ ਕਮੈਂਟਸ ਦੇ ਵਿੱਚ ਲੋਕ ਕਹਿ ਰਹੇ ਵੀ AI generated, artificial generated ਕਹਿਣਾ ਅੱਜ ਬੜਾ ਸੌਖਾ ਹੈ। ਇੱਕ ਇੱਥੇ ਆਪਾਂ ਜਾਣਦੇ ਹਾਂ ਸਾਰੇ, ਇੱਕ IPS ਅਫਸਰ ਦੀ ਇੱਕ ਆਡੀਓ ਵਾਇਰਲ ਹੋਈ ਤੇ ਉੱਥੇ ਇੱਕ ਯਾਚਿਕਾ ਕਰਤਾ ਕੋਰਟ 'ਚ ਪਹੁੰਚ ਗਏ। ਉਹ ਤੁਹਾਨੂੰ ਪਤਾ YouTube ਸਾਡਾ ਵੀਡੀਓ ਬਲੌਕ ਵੀ ਕਰਤਾ ਗਿਆ ਹੈ, ਸਾਰੇ ਚੈਨਲਾਂ ਦੇ ਬਲੌਕ ਕਰਤੇ ਗਏ ਜਿਨ੍ਹਾਂ ਨੇ ਸੁਖਪਾਲ ਖਹਿਰੇ ਵਰਗਿਆਂ ਦੇ ਬਿਆਨ ਤੱਕ ਵੀ ਚਲਾਏ। ਸੋ ਇਸ ਤਰੀਕੇ ਦੀ ਗੱਲਾਂ ਬਾਤਾਂ ਬਹੁਤ ਚੱਲ ਪਈਆਂ ਨੇ, ਲੇਕਿਨ ਜੋ ਹੈ ਸੋ ਹੈ, ਚੀਜ਼ਾਂ ਹੈਗੀਆਂ ਨੇ, ਰਿਕਾਰਡਿੰਗਾਂ ਹੈਗੀਆਂ ਨੇ, they are all subject. ਅਕਸਰ ਸਿਰਫ ਟੀਵੀ ਮੀਡੀਆ ਦੇ ਵਿੱਚ ਖਬਰਾਂ ਚਲਾ ਕੇ, ਐਸੀਆਂ ਆਡੀਓ ਰਿਕਾਰਡਿੰਗਸ ਦਿਖਾ ਕੇ ਤਾਂ ਕੁਝ ਸਾਬਤ ਨਹੀਂ ਨਾ ਹੋ ਜਾਣਾ। ਅਖੀਰ ਦੇ ਵਿੱਚ ਤਾਂ ਅਦਾਲਤਾਂ ਦੇ ਵਿੱਚ ਬਹੁਤ ਹੀ ਗਹਿਰੇ ਕੇਸ ਚੱਲਦੇ ਪਏ ਨੇ। ਗੁਰਪ੍ਰੀਤ ਹਰੀਨੌ ਦਾ ਜਿਹੜਾ ਕੇਸ ਹੈ, ਤੁਸੀਂ ਗੱਲ ਕੀਤੀ ਕਨੈਕਟ ਕਿਵੇਂ ਹੋਇਆ, ਆਸ਼ੂ, ਬੜਾ ਇੰਪੋਰਟੈਂਟ ਕੁਐਸਚਨ ਹੈ।
ਹੁਣ ਗੁਰਪ੍ਰੀਤ ਹਰੀਨੌ ਨੂੰ ਮਾਰਨ ਦੀ ਵਜ੍ਹਾ ਕਿਸ ਕੋਲ ਸੀ ਤੇ ਕਿਉਂ ਸੀ, ਇਹ ਸਮਝਣ ਵਾਲੀ ਗੱਲ ਹੈ। ਗੁਰਪ੍ਰੀਤ ਹਰੀਨੌ ਅਜਿਹਾ ਕੀ ਕਰਦਾ ਪਿਆ ਸੀ ਜਿਸ ਦੇ ਨਾਲ ਦੁਨੀਆ 'ਚ ਕਿਸੇ ਵੀ ਵਿਅਕਤੀ ਨੂੰ ਉਸ ਤੋਂ ਸਮੱਸਿਆ ਹੁੰਦੀ? ਉਹ ਡਾਇਰੈਕਟਲੀ ਅੰਮ੍ਰਿਤਪਾਲ ਸਿੰਘ ਜਾਂ ਉਸ ਦੇ ਫਲਸਫੇ ਨੂੰ ਜਾਂ ਜੋ ਵਤੀਰਾ ਰਿਹਾ ਅੰਮ੍ਰਿਤਪਾਲ ਸਿੰਘ ਦਾ ਆਪਣੇ ਜਿਹੜੀ ਪਬਲਿਕ ਲਾਈਫ ਹੈ, ਜਿਵੇਂ ਉਹਨਾਂ ਨੇ ਇੱਕ ਸਿਆਸੀ ਚੜ੍ਹਤ ਹਾਸਲ ਕੀਤੀ, ਉਸ ਨੂੰ ਲੈ ਕੇ ਕੁਐਸਚਨ ਖੜੇ ਕਰ ਰਿਹਾ ਸੀ। ਉਸ ਦੀ ਫੇਸਬੁੱਕਾਂ ਦੀ ਤੁਸੀਂ ਪੋਸਟਾਂ ਵੇਖ ਰਹੇ ਹੋ, ਹਰੀਨੌ ਟਾਕਸ ਕਰਕੇ ਉਹਨਾਂ ਦਾ ਚੈਨਲ ਚੱਲਦਾ ਸੀ, ਫੇਸਬੁੱਕ ਤੇ ਪੇਜ ਸੀ, YouTube ਵੀ ਚੈਨਲ ਸੀ। ਸੋ ਉਸ ਉੱਤੇ ਲਗਾਤਾਰ ਉਹ ਗੱਲਾਂ ਬਾਤਾਂ ਪੈ ਰਹੀਆਂ ਸਨ। ਇਹ ਉਹ ਲੋਕ ਸਨ ਜੋ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਬਹੁਤ ਹੀ ਸ਼ੁਰੂਆਤੀ ਪੜਾਅ ਤੋਂ, ਸ਼ੁਰੂਆਤੀ ਫੇਜ਼ ਤੋਂ ਜੁੜੇ ਹੋਏ ਸਨ। ਉਹ ਮਹਿਸੂਸ ਕਰਦੇ ਸਨ ਵੀ ਕਿਤੇ ਤਾਂ ਤੁਸੀਂ ਖਾਲਿਸਤਾਨ ਬਣਾਉਣ ਦੀਆਂ ਗੱਲਾਂ ਕਰਦੇ ਹੋ, ਅੱਜ ਉਸੇ ਭਾਰਤ ਦੇ ਸੰਵਿਧਾਨ ਦੀਆਂ ਸਹੁੰਆਂ ਚੁੱਕ ਚੁੱਕ ਕੇ ਤੁਸੀਂ ਸੰਸਦ ਬਣ ਰਹੇ ਹੋ। ਹੋਰ ਬਹੁਤ ਸੀਆਂ ਗੱਲਾਂ ਸਨ। ਖੈਰ, ਇਹਨਾਂ ਦੀ ਇੰਟਰਨਲ ਗੱਲਾਂ ਬਾਤਾਂ ਨੇ। ਆਪਸ 'ਚ ਹੁੰਦਾ ਵੀ ਤੁਹਾਡੇ ਜਿਹੜੇ ਬਹੁਤ ਚੰਗੇ ਦੋਸਤ ਰਹੇ ਹੁੰਦੇ ਨੇ, ਬਾਅਦ ਦੇ ਵਿੱਚ ਉਹੀ ਸਭ ਤੋਂ ਗਹਿਰੇ ਦੁਸ਼ਮਣ ਵੀ ਬਣ ਜਾਂਦੇ ਨੇ। ਸੋ ਕੁਝ ਅਜਿਹੀ ਸਥਿਤੀ ਰਹੀ ਹੋ ਸਕਦੀ ਹੈ, ਲੇਕਿਨ ਗੱਲ ਉਹੀ ਹੈ, ਫਿਰ ਕਨੈਕਟ ਕਿਵੇਂ ਕਰੋਗੇ? ਹੁਣ ਪੰਜਾਬ ਦੇ DGP ਸਾਹਿਬ ਨੇ ਜਦੋਂ, ਸਾਨੂੰ ਯਾਦ ਹੈ ਗੁਰਪ੍ਰੀਤ ਹਰੀਨੌ ਦੇ ਕਤਲ ਅਕਤੂਬਰ 'ਚ ਹੋਇਆ ਸੀਗਾ, ਅਕਤੂਬਰ ਦੇ ਪਹਿਲੇ ਹਫ਼ਤੇ 'ਚ, 8 ਅਕਤੂਬਰ ਦੀ ਗੱਲ ਹੈ, 7-8 ਅਕਤੂਬਰ ਦੀ। ਤੇ ਉਸ ਤੋਂ ਕੁਝ ਦਿਨ ਬਾਅਦ ਜਦੋਂ 17-18 ਅਕਤੂਬਰ ਨੂੰ DGP ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਜਦੋਂ ਨਾਂ ਉਹਨਾਂ ਨੇ ਲਏ, ਅਰਸ਼ ਡਾਲੇ ਦਾ ਨਾਂ ਲਿਆ ਤੇ ਗੁਰਪ੍ਰੀਤ ਇਹਦਾ ਆਪਣਾ ਮੈਂਬਰ ਪਾਰਲੀਮੈਂਟ ਅੰਮ੍ਰਿਤ, ਨਹੀਂ, ਜੰਟਾ ਖਰੜ ਦਾ ਨਾਂ ਨਹੀਂ ਆਇਆ। ਮੈਂ ਇਹ ਦੱਸਣਾ ਚਾਹਾਂਗਾ, ਅੰਮ੍ਰਿਤਪਾਲ ਸਿੰਘ ਦਾ ਨਾਂ ਲਿਆ ਗਿਆ। ਹੁਣ ਅੰਮ੍ਰਿਤਪਾਲ ਸਿੰਘ ਦਾ ਨਾਂ ਲੈਂਦੇ ਹੀ ਪੂਰੇ ਦੁਨੀਆ ਦੇ ਵਿੱਚ ਇੱਕ ਤਹਿਲਕਾ ਮਚ ਗਿਆ ਵੀ ਪੰਜਾਬ ਪੁਲਿਸ ਦਾ DGP ਕਿਵੇਂ ਇੱਕ ਮੈਂਬਰ ਪਾਰਲੀਮੈਂਟ ਦਾ ਨਾਂ ਇੱਕ ਹੱਤਿਆ ਦੀ ਵਾਰਦਾਤ ਦੇ ਵਿੱਚ ਲੈਂਦਾ ਪਿਆ ਹੈ। ਤੇ ਇਸ ਤੋਂ 5 ਘੰਟੇ ਬਾਅਦ ਮੈਨੂੰ ਅਰਸ਼ ਡਾਲਾ ਫੋਨ ਕਰਕੇ ਸਫਾਈ ਵੀ ਦਿੰਦਾ ਹੈ, ਦੱਸਦਾ ਕਿ ਹਾਂ, ਮੈਂ ਜ਼ਿੰਮੇਵਾਰੀ ਲੈਨਾ ਹੈ। 8 ਅਕਤੂਬਰ ਤੋਂ ਲੈ ਕੇ 18 ਅਕਤੂਬਰ ਤੱਕ ਅਰਸ਼ ਡਾਲੇ ਨੇ ਜ਼ਿੰਮੇਵਾਰੀ ਨਹੀਂ ਸੀ ਚੁੱਕੀ। ਲੇਕਿਨ ਜਿਵੇਂ DGP ਦੀ ਪ੍ਰੈਸ ਕਾਨਫਰੰਸ ਹੁੰਦੀ ਹੈ, ਉਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਨਾਂ ਆਉਂਦਾ ਹੈ, ਅਰਸ਼ ਡਾਲਾ ਫੋਨ ਕਰਕੇ ਨਾ ਸਿਰਫ ਜ਼ਿੰਮੇਵਾਰੀ ਚੁੱਕਦਾ ਹੈ 10 ਦਿਨ, 11 ਦਿਨ ਬਾਅਦ ਇਸ ਵਾਰਦਾਤ ਦੇ, ਬਲਕਿ ਇਹ ਵੀ ਸਪਸ਼ਟ ਕਰਦਾ ਵੀ ਇਸ 'ਚ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਕੋਈ ਹੱਥ ਨਹੀਂ ਹੈ। ਉਸ ਤੋਂ ਬਾਅਦ ਉਹੀ ਜਿਹੜੇ ਸ਼ੂਟਰ ਅਨਮੋਲਪ੍ਰੀਤ ਤੇ ਨਵਜੋਤ ਨੀਟਾ ਜਿਹੜਾ ਸੀ, ਉਹਨਾਂ ਨੂੰ ਕੌਣ ਹੈਂਡਲ ਕਰਦਾ ਹੈ? ਉਹਨਾਂ ਨੂੰ ਹੈਂਡਲ ਕਰਦਾ ਹੈ ਜੈਂਟਾ ਖਰੜ। ਇਸ ਦੌਰਾਨ ਜਿਹੜਾ ਆਪਣਾ ਕੈਨੇਡਾ ਦੇ ਵਿੱਚ ਓਨਟਾਰੀਓ ਪ੍ਰੋਵਿੰਸ ਦੇ ਵਿੱਚ ਅਰਸ਼ ਡਾਲਾ ਤਾਂ ਗ੍ਰਿਫਤਾਰ ਹੋ ਗਿਆ ਉੱਥੇ, ਲੇਕਿਨ ਜੈਂਟਾ ਖਰੜ ਉਹਨਾਂ ਹੈਂਡਲਰਸ ਨੂੰ ਹੈਂਡਲ ਵੀ ਕਰਦਾ ਰਿਹਾ ਤੇ ਉਹਨੇ ਜਾ ਕੇ ਡਬਰੇ ਮੱਧ ਪ੍ਰਦੇਸ਼ ਦੇ ਵਿੱਚ ਇੱਕ ਹੱਤਿਆ ਕਰਾਤੀ। ਹੁਣ ਡਬਰੇ ਜਿਹੜੀ ਹੱਤਿਆ ਗਿੱਲ ਦੀ ਕਰਾਈ, ਜਸਵੰਤ ਸਿੰਘ ਗਿੱਲ ਦਾ ਕਤਲ ਕੀਤਾ ਗਿਆ, ਉਹ ਪੁਰਾਣਾ ਰੇੜਕਾ ਸੀ। ਉਹ ਪੁਰਾਣਾ ਰੇੜਕਾ ਸੀ, ਜੈਪਾਲ ਭੁੱਲਰ ਦੇ ਟਾਈਮ ਤੋਂ ਹੀ ਚੱਲਦਾ ਆ ਰਿਹਾ ਸੀ। ਜੈਪਾਲ ਭੁੱਲਰ ਜਸਵੰਤ ਸਿੰਘ ਗਿੱਲ ਨੂੰ ਮਾਰਨਾ ਚਾਹੁੰਦਾ ਸੀ, ਲੇਕਿਨ ਜੈਪਾਲ ਭੁੱਲਰ ਦਾ ਐਨਕਾਊਂਟਰ ਹੋ ਜਾਂਦਾ ਹੈ। ਉਸ ਤੋਂ ਕਈ ਸਾਲ ਬਾਅਦ ਜੈਂਟਾ ਖਰੜ ਉਹੀ ਦੋ ਸ਼ੂਟਰ ਜਿਨ੍ਹਾਂ ਨੇ ਫਰੀਦਕੋਟ ਦੇ ਹਰੀਨੌ ਪਿੰਡ ਵਿੱਚ ਗੁਰਪ੍ਰੀਤ ਹਰੀਨੌ ਦਾ ਕਤਲ ਕੀਤਾ, ਉਹਨਾਂ ਹੀ ਸ਼ੂਟਰਾਂ ਤੋਂ ਜਸਵੰਤ ਸਿੰਘ ਗਿੱਲ ਦਾ ਕਤਲ ਕਰਾਉਂਦੇ ਨੇ। ਹੁਣ ਜੈਂਟਾ ਖਰੜ ਕੌਣ ਹੈ? ਜੈਂਟਾ ਖਰੜ ਹੈ ਜੱਸੀ ਖਰੜ ਦਾ ਭਰਾ। ਜੱਸੀ ਖਰੜ ਕੌਣ ਹੈ? ਜੱਸੀ ਖਰੜ ਜੈਪਾਲ ਭੁੱਲਰ ਗੈਂਗ ਦਾ ਮੈਂਬਰ। ਜੈਪਾਲ ਭੁੱਲਰ ਤੇ ਜੱਸੀ ਖਰੜ ਇਕੱਠੇ ਜੂਨ 2021 ਦੇ ਵਿੱਚ ਕਲਕੱਤਾ ਦੇ ਉਸ ਕਥਿਤ ਪੁਲਿਸ ਮੁਕਾਬਲੇ ਦੇ ਵਿੱਚ ਢੇਰ ਕਰਤੇ ਗਏ ਕੋਲਕਾਤਾ STF ਵੱਲੋਂ। ਸੋ ਕੜੀਆਂ ਤਾਂ ਜੁੜਦੀਆਂ ਨੇ। ਤੇ ਹੁਣ ਜੇ ਬਿਕਰਮ ਮਜੀਠੀਆ ਇੱਕ ਆਡੀਓ ਲੈ ਕੇ ਆ ਰਹੇ ਨੇ, ਉਸ ਵਿੱਚ ਕਿਹੜੇ ਗੈਂਗਸਟਰ ਦਾ ਜ਼ਿਕਰ ਹੋ ਰਿਹਾ ਹੈ? ਜੈਪਾਲ ਭੁੱਲਰ ਦਾ। ਸੋ ਇਹ ਤਾਂ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦਾ ਪਰਿਵਾਰ ਸਪਸ਼ਟ ਕਰ ਸਕਦਾ ਹੈ ਕਿ ਜਿਹੜੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਵਾਕਈ AI generated ਆਵਾਜ਼ ਹੈ, ਇਹ ਆਵਾਜ਼ ਸੀ ਜਾਂ ਨਹੀਂ ਸੀ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਕਿਸੇ ਦੀ ਕਿਸੇ ਨਾਲ ਕਿਸੇ ਸੰਦਰਭ ਵਿੱਚ ਗੱਲ ਹੋ ਰਹੀ ਹੋਵੇ, ਉਸ ਨੂੰ ਜੇ 4 ਜਾਂ 5 ਸਾਲ ਬਾਅਦ ਚਲਾਇਆ ਜਾਵੇ, ਉਸ ਦੇ ਮਾਇਨੇ ਵੀ ਬਦਲ ਜਾਂਦੇ ਨੇ, ਸਿਆਸੀ ਹਾਲਾਤ ਬਦਲ ਚੁੱਕੇ ਹੁੰਦੇ ਨੇ। ਉਸ ਵਕਤ ਅੰਮ੍ਰਿਤਪਾਲ ਸਿੰਘ ਸ਼ਾਇਦ ਉਹ ਅੰਮ੍ਰਿਤਪਾਲ ਸਿੰਘ ਨਹੀਂ ਸੀ ਜੋ ਅੱਜ ਹੈ। ਨਾ ਤਾਂ ਉਸਨੇ ਅੰਮ੍ਰਿਤ ਪਾਨ ਕੀਤਾ ਸੀ, ਨਾ ਹੀ ਉਹ ਇੱਕ ਮੈਂਬਰ ਪਾਰਲੀਮੈਂਟ ਸੀ, ਲੇਕਿਨ ਅੱਜ ਉਸ ਆਡੀਓ ਰਿਕਾਰਡਿੰਗ ਦੇ ਬੜੇ ਵੱਖਰੇ ਮਾਇਨੇ ਹੈਗੇ ਨੇ। ਸੋ ਸਰਟਨਲੀ ਉਹਨਾਂ ਦੇ ਜਿਹੜੇ ਹਮਾਇਤੀ ਨੇ, ਉਹਨਾਂ ਨੂੰ ਇਸ ਚੀਜ਼ ਦੀ ਤਕਲੀਫ, ਦੁੱਖ ਹੋ ਸਕਦਾ ਹੈ, ਸਮਝ ਵਿੱਚ ਆਉਂਦਾ ਹੈ, ਲੇਕਿਨ ਜਿਹੜੇ ਕਤਲ ਦੇ ਮੁਕੱਦਮੇ ਸਾਹਮਣੇ ਖੜੇ ਨੇ, ਮੋਟਿਵ ਕੀ ਸੀ ਗੁਰਪ੍ਰੀਤ ਹਰੀਨੌ ਦਾ ਕਤਲ ਕਰਨ ਦਾ ਤੇ ਕੜੀਆਂ ਕਿਵੇਂ ਅਰਸ਼ ਡਾਲੇ ਤੋਂ, ਜੈਂਟੇ ਖਰੜ ਤੋਂ ਜਾ ਕੇ ਜੁੜਦੀਆਂ ਨੇ ਜੈਪਾਲ ਭੁੱਲਰ ਗੈਂਗ ਦੇ ਨਾਲ ਤੇ ਉਸੇ ਜੈਪਾਲ ਭੁੱਲਰ ਦੇ ਨਾਲ ਉਹ ਆਡੀਓ ਰਿਕਾਰਡਿੰਗ ਜੋ ਕਿ ਇਸ ਵਕਤ ਸਾਹਮਣੇ ਆਈ ਹੈ। ਇਹ ਸਾਰੀ ਚੀਜ਼ਾਂ ਬਹੁਤ ਹੀ ਗਹਿਰਾਈ ਦੇ ਨਾਲ ਪੜਤਾਲ ਜ਼ਰੂਰ ਮੰਗਦੀਆਂ ਨੇ, ਜੇ ਸਾਡੀਆਂ ਜਾਂਚ ਏਜੰਸੀਆਂ ਉਸ ਲੈਵਲ ਤੱਕ ਜਾਣ ਲਈ ਤਿਆਰ ਹੋਣ।
Ritesh ਜੀ, ਜੇਕਰ ਇਸ ਅੰਮ੍ਰਿਤਪਾਲ ਦੇ NSA ਦੇ ਵਾਧੇ ਦੀ ਗੱਲ ਕੀਤੀ ਜਾਵੇ, ਲਗਭਗ ਸਾਰੇ ਸਾਥੀਆਂ ਦੇ ਉੱਪਰ NSA ਖਤਮ ਕਰ ਦਿੱਤਾ ਹੈਗਾ, ਸਾਰਿਆਂ ਨੂੰ ਪੰਜਾਬ ਲਿਆਂਦਾ ਗਿਆ। ਉਮੀਦਾਂ ਇਹ ਸੀ ਕਿ ਅੰਮ੍ਰਿਤਪਾਲ ਤੇ ਵੀ NSA ਖਤਮ ਕਰ ਦਿੱਤਾ ਜਾਊਗਾ। ਇਕੱਲੇ ਅੰਮ੍ਰਿਤਪਾਲ ਦੇ ਉੱਪਰ NSA ਵਧਾ ਦੇਣਾ, ਇਸ ਦੇ ਸਿਆਸੀ ਪੱਖ ਕੀ ਹੈਗੇ ਹੈ ਤੇ ਗੁਰਪ੍ਰੀਤ ਹਰੀਨੌ ਦਾ ਜਿਹੜਾ ਕੇਸ ਹੈਗਾ, ਉਸ ਦੇ ਪੱਖੋਂ ਵੀ ਕਿਵੇਂ ਸਮਝਿਆ ਜਾ ਸਕਦਾ ਇਸ ਨੂੰ?
ਦੇਖੋ, ਬੜਾ ਇੱਕ ਉਲਝਿਆ ਹੋਇਆ ਮਾਮਲਾ ਹੈ, ਐਡਾ ਕੋਈ ਸਿੰਪਲ ਨਹੀਂ ਹੈ। ਇਹਦੇ ਪਿੱਛੇ ਕਿਹੜੀਆਂ ਤਾਕਤਾਂ, ਕੀ ਸ਼ਕਤੀਆਂ, ਕਿਸ ਕਿਸ ਮੰਤਵ ਦੇ ਨਾਲ ਕੰਮ ਕਰ ਰਹੀਆਂ ਨੇ। ਹੁਣ ਅਲੱਗ-ਅਲੱਗ ਧਿਰਾਂ ਹੈਗੀਆਂ ਨੇ। ਹੁਣ ਜੇ ਤੁਸੀਂ ਕਹੋ ਕਿ ਅੰਮ੍ਰਿਤਪਾਲ ਦੇ NSA ਵਧਾਉਣ ਦੀ ਮੰਗ ਪੰਜਾਬ ਵਿੱਚੋਂ ਕੀਤੀ ਜਾਂਦੀ ਹੈ, ਪੰਜਾਬ 'ਚ ਕਿਸ ਦੀ ਸਰਕਾਰ ਹੈ, ਕਿਹੜੀ ਪਾਰਟੀ ਦੀ ਸਰਕਾਰ ਹੈ? ਹਰ ਰੋਜ਼ ਆਏ ਦਿਨ ਸਵੇਰ ਸ਼ਾਮ ਇੱਥੇ ਜਿਹੜੀ ਕੇਂਦਰ ਦੀ BJP ਹਾਕਮ ਸਰਕਾਰ ਦੇ ਜਿਹੜੇ ਲੀਡਰਾਂ ਉੱਤੇ ਵੀ, ਉਹਨਾਂ ਦੇ ਘਰਾਂ ਦੇ ਵੀ ਗ੍ਰੇਨੇਡ ਹਮਲੇ ਹੋਏ ਨੇ। ਉਹ ਸਰਕਾਰ ਨੂੰ ਭੰਡ ਰਹੇ ਨੇ, ਸਰਕਾਰ ਕੇਂਦਰ ਸਰਕਾਰ ਨੂੰ ਭੰਡਦੀ ਪਈ ਹੈ। ਆਪਸ ਦੇ ਵਿੱਚ ਤਾਲਮੇਲ ਨਹੀਂ ਹੈ। ਲੇਕਿਨ ਜਦੋਂ ਗੱਲ ਅੰਮ੍ਰਿਤਪਾਲ ਦੀ ਆ ਜਾਂਦੀ ਹੈਗੀ ਹੈ, ਮੈਂਬਰ ਪਾਰਲੀਮੈਂਟ ਦੀ ਆ ਜਾਂਦੀ ਹੈ, ਤਾਂ ਉਹ ਸਾਰੀ ਦਾ ਸਾਰੀ ਚੀਜ਼ਾਂ ਇੱਕ ਸੁਰਤਾ ਦੇ ਵਿੱਚ ਦਿਖਦੀਆਂ ਨੇ ਤੁਹਾਨੂੰ। ਸਮਝੋ ਕਿ ਕੋਈ ਕਿਸੇ ਦਾ ਵਿਰੋਧ ਨਹੀਂ ਕਰਦਾ। ਪੰਜਾਬ ਦੇ ਵੀ ਜਿਹੜੇ ਲੀਡਰ ਹੈਗੇ ਨੇ, ਉਹ ਗੱਲ ਨਹੀਂ ਕਰਦੇ, ਜਾਂ ਜਿਹੜੇ ਪੰਜਾਬ ਦੀ ਹਾਕਮ ਧਿਰ ਹੈਗੀ ਜਾਂ ਹੋਰ ਲੀਡਰ ਨੇ, ਉਹ ਇੱਕ ਸੁਰਤਾ 'ਚ ਹੈਗੇ ਨੇ। ਕੋਈ ਜ਼ਿਆਦਾ ਮੈਂ ਕੋਈ ਆਵਾਜ਼ ਉੱਠਦੀ ਮੇਨ ਸਟ੍ਰੀਮ ਪੋਲੀਟੀਕਲ ਪਾਰਟੀਆਂ ਵਿੱਚੋਂ ਤਾਂ ਉੱਠੀ ਨਹੀਂ, ਕਿਉਂਕਿ ਸਭ ਨੂੰ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੀ ਸਿਆਸੀ ਚੜ੍ਹਤ ਤੋਂ ਇੱਕ ਆਪਣੇ ਵਜੂਦ ਨੂੰ ਲੈ ਕੇ ਖਤਰਾ ਵੀ, ਜਿਵੇਂ ਤੁਸੀਂ ਇੰਟਰੋਡਕਸ਼ਨ ਦੇ ਵਿੱਚ ਕਿਹਾ ਕਿ ਚਰਚਾਵਾਂ ਤਾਂ ਇਹ ਵੀ ਨਹੀਂ 2027 ਦੇ ਵਿੱਚ ਪ੍ਰੋਜੈਕਟ ਕੀਤਾ ਜਾਏ ਕਿ ਅੰਮ੍ਰਿਤਪਾਲ ਪੰਜਾਬ ਦਾ ਚੀਫ ਮਿਨਿਸਟਰ ਹੋਏਗਾ। ਤੇ ਮਤਲਬ ਇਸ ਤਰੀਕੇ ਦੀਆਂ ਪ੍ਰੋਜੈਕਸ਼ਨਸ ਨੇ, ਪੋਲੀਟੀਕਲ ਪਾਰਟੀਆਂ ਦੇ ਆਪਣੇ ਬਹੁਤ ਹੀ ਛੋਟੇ-ਛੋਟੇ ਹਿੱਤ ਮੁਫਾਦ ਹੁੰਦੇ ਨੇ, ਇਹਨਾਂ ਨੇ ਉਹਨਾਂ ਦੇ ਚੱਲਦੇ ਕੰਮ ਕਰਨਾ, ਲੇਕਿਨ ਕੋਈ ਵੱਡੀ ਆਵਾਜ਼ ਅੰਮ੍ਰਿਤਪਾਲ ਦੇ ਹੱਕ ਵਿੱਚ ਉਵੇਂ ਉੱਠੀ ਨਹੀਂ। ਤੇ ਜਿਹੜੀ ਧਿਰ ਹੈ, ਜਿਹੜੀ ਜਮਾਤ, ਹੁਣ ਇੱਥੇ ਥੋੜੀ ਜਿਹੀ ਹੈਰਾਨੀ ਇਸ ਚੀਜ਼ ਦੀ ਵੀ ਸਮਝਣ ਵਾਲੀ ਗੱਲ ਹੈ ਕਿ ਇੱਕ ਪਾਸੇ ਤਾਂ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇੱਕ ਚਿੱਠੀ ਲਿਖਦੇ ਨੇ ਕਿ NSA ਗਲਤ ਲਾਈ ਗਈ, ਵਧਾਈ ਗਈ ਅੰਮ੍ਰਿਤਪਾਲ ਦੀ। ਜਿਹੜੇ ਜਥੇਦਾਰ ਅਕਾਲ ਤਖਤ ਸਾਹਿਬ ਦਾ ਵੀ ਲਗਭਗ ਵਿਊ ਇਹੀ ਹੈ, ਉਹਨਾਂ ਨੇ ਵੀ ਇਹੀ ਗੱਲ ਕੀਤੀ ਕਿ ਇਸ ਤਰੀਕੇ ਨਿੰਦਿਆ ਕੀਤੀ ਹੈ। ਲੇਕਿਨ ਬਿਕਰਮ ਮਜੀਠੀਆ ਉਸੇ ਧਿਰ ਦੇ ਨਾਲ ਤਾਲੁਕ ਰੱਖਦੇ ਨੇ। ਹਰਜਿੰਦਰ ਧਾਮੀ ਵੀ ਤਾਂ ਅਕਾਲੀ ਦਲ ਦੇ ਲੀਡਰ ਨੇ ਨਾ।
ਸੋ ਉਸੇ ਧਿਰ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਕਹਿੰਦੇ ਨੇ ਕਿ ਜੀ ਅੰਮ੍ਰਿਤਪਾਲ ਸਿੰਘ ਇੱਕ ਬੜਾ ਵੱਡਾ ਖਤਰਾ ਹੈ, ਗੈਂਗਸਟਰਾਂ ਦੇ ਨਾਲ ਇਸ ਦੇ Link ਹੈ, ਪੰਜਾਬ ਨੂੰ ਇਹ ਲਾਂਬੂ ਲਾਉਣ ਦੀ ਕੋਸ਼ਿਸ਼ ਕਰਦੇ ਪਏ ਨੇ। ਹੁਣ ਇੱਥੇ ਤੁਸੀਂ ਸਮਝੋ ਵੀ ਇੱਕ ਪਾਸੇ ਗੁਰਚਰਨ ਗਰੇਵਾਲ ਉੱਥੇ ਐਸਜੀਪੀਸੀ ਦੇ ਪੇਜ ਉੱਤੇ ਖੜੇ ਹੋ ਕੇ ਕਹਿ ਰਿਹਾ ਵੀ NSA 'ਚ ਗਲਤ ਵਾਧਾ ਕੀਤਾ ਗਿਆ। ਬਿਕਰਮ ਮਜੀਠੀਆ ਤੋਂ ਜਦੋਂ ਪੁੱਛਿਆ ਜਾਂਦਾ ਹੈ ਕਿ ਜੇ NSA 'ਚ ਵਾਧਾ ਕੀਤਾ ਗਿਆ, ਤੁਸੀਂ ਉਹਦੇ ਬਾਰੇ ਕੀ ਕਹਿੰਦੇ ਹੋ? ਉਹ ਕਹਿੰਦੇ NSA ਦੇ ਵਿੱਚ UAPA ਵਰਗੇ ਜਿਹੜੇ ਡਰੈਕੋਨੀਅਨ ਕਾਨੂੰਨ ਨੇ, ਉਹਨਾਂ ਦਾ ਤੇ ਮੈਂ ਮੁਖਾਲਫਤ ਕਰਦਾ ਹਾਂ, ਉਹ ਕਿਸੇ ਤੇ ਵੀ ਨਹੀਂ ਵਧਣੇ ਚਾਹੀਦੇ। ਲੇਕਿਨ ਇੱਥੇ ਕੇਸ ਅੰਮ੍ਰਿਤਪਾਲ ਸਿੰਘ ਦਾ ਅਲੱਗ ਹੈ, ਕਿਉਂਕਿ ਖੁਦ ਬਿਕਰਮ ਮਜੀਠੀਆ ਨੂੰ ਅੱਜ ਅੰਮ੍ਰਿਤਪਾਲ ਤੋਂ ਖਤਰਾ ਹੈ। ਸੋ ਉਹਨਾਂ ਦਾ ਦੋਹਰਾ ਜਿਹਾ ਇੱਕ ਸਟੈਂਡ ਕਹਿ ਸਕਦੇ ਹਾਂ ਵੀ ਜਾਂ ਤਾਂ ਤੁਸੀਂ ਕਹੋ ਵੀ ਜੇ ਤੁਹਾਨੂੰ ਖਤਰਾ ਹੈ, ਅਮਿਤ ਸ਼ਾਹ ਨੂੰ ਖਤਰਾ ਹੈ, ਰਵਨੀਤ ਬਿੱਟੂ ਨੂੰ ਖਤਰਾ ਹੈ, ਦਲਜੀਤ ਬਿੱਟੂ ਨੂੰ ਖਤਰਾ ਹੈ, ਰਣਜੀਤ ਕੁੱਕੀ ਗੁਲ ਨੂੰ ਖਤਰਾ ਹੈ, ਜਿਨ੍ਹਾਂ ਦੇ ਸਭ ਦੇ ਨਾਂ ਬਿਕਰਮ ਮਜੀਠੀਆ ਨੇ ਲਏ, ਤਾਂ ਫਿਰ ਉਹ ਜੇ ਖਤਰਾ ਹੈ ਤਾਂ ਫਿਰ NSA 'ਚ ਵਾਧਾ ਜਿਹੜਾ ਹੈ ਜਸਟੀਫਾਈਡ ਹੈ। ਲੇਕਿਨ ਜੇ ਉਹ ਖਤਰਾ ਨਹੀਂ ਹੈ, ਜਾਂ ਜੇ NSA 'ਚ ਵਾਧਾ ਜਸਟੀਫਾਈਡ ਨਹੀਂ ਹੈ ਤੁਹਾਡੇ ਹਿਸਾਬ ਨਾਲ, ਉਹ ਤੁਹਾਡੀ ਸਿਆਸਤ ਤੇ ਜਾਂ ਸਿਆਸੀ ਮੁਫਾਦਾਂ ਦੇ ਚੱਲਦੇ ਤਾਂ ਗੱਲ ਨਹੀਂ ਨਾ ਬਣਦੀ। ਫਿਰ ਤਾਂ ਤੁਸੀਂ ਕਹੋ ਵੀ ਤੁਹਾਨੂੰ ਖਤਰਾ ਵੀ ਨਹੀਂ ਹੈ। ਉਹ NSA ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਉਹ ਇੱਕ ਬਹਾਨਾ ਬਣਾ ਕੇ ਵਾਧਾ ਤਾਂ ਕੀਤਾ ਗਿਆ। ਤਾਂ ਜਿਹੜੀ ਇਹ ਸਾਰੀਆਂ ਗੱਲਾਂ ਬਾਤਾਂ ਗਰੁੱਪ ਚੈਟਾਂ ਦੇ ਵਿੱਚੋਂ ਕਿਸੇ ਨੇ ਕੁਝ ਲਿਖਤਾ ਤੇ ਕਿਸੇ ਨੇ ਕਹਿਤਾ ਕਿ ਜੇ ਮੈਂ ਪ੍ਰਧਾਨ ਮੰਤਰੀ ਨੂੰ ਕੁਝ ਕਰ ਦਾਂਗਾ, ਮੈਂ ਗ੍ਰਹਿ ਮੰਤਰੀ ਨੂੰ ਕਰ ਦਾਂਗਾ, ਮੈਂ ਬਿੱਟੂ ਨੂੰ ਕਰ ਦਾਂਗਾ, ਮੈਂ ਬਿਕਰਮ ਮਜੀਠੀਆ ਨੂੰ ਕਰ ਦਾਂਗਾ। ਹੁਣ ਇਹਨਾਂ ਚੀਜ਼ਾਂ ਦੇ ਆਧਾਰ ਉੱਤੇ ਕਿੰਨਾ ਕੁ ਕਨਕਲੂਡ ਕੀਤਾ ਜਾ ਸਕਦਾ ਹੈ? ਹਾਂ, ਗੁਰਪ੍ਰੀਤ ਹਰੀਨੌ ਦਾ ਕੇਸ ਵੱਖਰਾ ਹੈ, ਉੱਥੇ ਕਤਲ ਹੋਇਆ ਹੈ, ਮਰਡਰ ਹੋਇਆ ਹੈ। ਮਰਡਰ ਦਾ ਜਿਹੜਾ ਮੋਟਿਵ ਐਸਟੈਬਲਿਸ਼ ਕਰਨਾ, ਕਿਹੜੇ ਲੋਕਾਂ ਦੇ ਖਿਲਾਫ ਉਸ ਦੀ ਬਿਆਨਬਾਜ਼ੀ ਸੀ, ਉਹਦਾ ਪਰਿਵਾਰ ਕੀ ਕਹਿ ਰਿਹਾ ਹੈ। ਜਿਵੇਂ ਮੂਸੇਵਾਲਾ ਦੇ ਕੇਸ ਦੇ ਵਿੱਚ ਜੋ ਪਰਿਵਾਰ ਕਹਿੰਦਾ ਮੰਨਣਾ ਪੈਂਦਾ ਹੈ। ਸੰਦੀਪ ਨੰਗਲ ਅੰਬੀਆਂ ਦੇ ਮਰਡਰ ਕੇਸ ਦੇ ਵਿੱਚ ਜੋ ਪਰਿਵਾਰ ਕਹੇਗਾ, ਤੁਹਾਨੂੰ ਉਸ ਨੂੰ ਸੁਣਨਾ ਪਏਗਾ। ਉਵੇਂ ਹੀ ਗੁਰਪ੍ਰੀਤ ਹਰੀਨੌ ਦੇ ਕੇਸ ਦੇ ਵਿੱਚ ਵੀ ਜੋ ਪਰਿਵਾਰ ਕਹਿ ਰਿਹਾ ਉਸ ਨੂੰ ਸਮਝੋ, ਸੁਣੋ ਤੇ ਉਹ ਸਾਰੀ ਚੀਜ਼ਾਂ ਇਨਵੈਸਟੀਗੇਸ਼ਨ ਇਹੀ ਹੈ ਨਾ ਵੀ ਕੜੀਆਂ ਨੂੰ ਤੁਸੀਂ ਡਾਟਸ ਨੂੰ ਕਨੈਕਟ ਕਰਨਾ, ਤੇ ਜੇ ਡਾਟਸ ਕਨੈਕਟ ਕਰੋਗੇ ਤਾਂ ਕਿਸ ਵਿਅਕਤੀ ਕੋਲ ਗੁਰਪ੍ਰੀਤ ਹਰੀਨੌ ਨੂੰ ਮਾਰਨ ਦੀ ਵਜ੍ਹਾ ਸੀ, ਇਸ ਚੀਜ਼ ਦੀ ਗਹਿਰਾਈ ਤੇ ਪਹੁੰਚਣਾ ਜ਼ਰੂਰੀ ਹੈ। ਸੋ ਅਲੱਗ-ਅਲੱਗ ਪੱਖ ਹੈਗੇ ਨੇ। ਖੈਰ, ਰਾਜਨੀਤਿਕ ਡਿਸਕੋਰਸ ਦੇ ਵਿੱਚ ਤਾਂ ਨਹੀਂ ਜਾਂਦੇ, ਇਹਨਾਂ ਦੇ ਤਾਂ ਆਪਣੇ ਕਾਰਨ ਹੁੰਦੇ ਨੇ, ਲੇਕਿਨ ਮਾਮਲਾ ਉਲਝਿਆ ਹੋਇਆ ਹੈ, ਐਡਾ ਸੌਖਾ ਨਹੀਂ ਹੈ ਇਸ ਚੀਜ਼ ਨੂੰ ਐਕਸਪਲੇਨ ਕਰਨਾ, ਸਮਝਣਾ, ਪਰਿਭਾਸ਼ਿਤ ਕਰਨਾ ਸ਼ਬਦਾਂ ਦੇ ਵਿੱਚ।
ਅਤੇ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ।
ਸ਼ੁਕਰੀਆ।
ਤਾਂ ਸਾਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ ਨਿਊਜ਼ ਡੇਟਲਾਈਨ ਪੰਜਾਬ ਦੇ ਨਾਲ। ਧੰਨਵਾਦ।